ਮਿੱਤਰੋ, ਮਲੋਟ ਗਿਆ ਸੀ ਮੈਂ ਗਊਸ਼ਾਲਾ ਦੇ ਵਿੱਚ ਬਾਬਾ ਜੀ ਕੋਲ, ਤੇ ਬਾਬਾ ਜੀ ਕੋਲੇ ਆਹ ਟਰੈਕਟਰ ਦੇਖ ਕੇ ਹੈਰਾਨ ਰਹਿ ਗਿਆ। ਕਮਾਨੀਆਂ ਵਾਲਾ ਟਰੈਕਟਰ ਬਾਈ ਜੀ, ਅੱਜ ਤੋਂ ਤੀਹ ਸਾਲ ਪੁਰਾਣਾ ਆਈਸ਼ਰ ਦਾ ਪਹਿਲਾ ਟਰੈਕਟਰ ਸੀਗਾ। ਕਹਿੰਦੇ ਆ ਵੀ ਪਹਿਲਾ ਟਰੈਕਟਰ ਲਾਂਚ ਕੀਤਾ ਸੀ ਆਈਸ਼ਰ ਨੇ ਇਹ ਕਮਾਨੀਆਂ ਵਾਲਾ, ਦੋ ਸਿਲੰਡਰ ਇਹ ਟਰੈਕਟਰ ਸੀਗਾ। ਚਲਾਣ ਚ ਮਿੱਤਰੋ ਸਵਾਦ ਉਹੀ ਆਵਾਜ਼, ਹਾਂਜੀ, ਕੜ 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 ਦੀ ਆਵਾਜ਼ ਬਾਈ ਜੀ, ਸਵਾਦ ਆ ਜਾਂਦਾ ਮਿੱਤਰੋ। ਤੇ ਬਾਬਾ ਜੀ ਨੂੰ ਮੈਂ ਪੁੱਛਿਆ, ਮੈਂ ਕਿਹਾ ਬਾਬਾ ਜੀ ਵੇਚਣਾ ਨਹੀਂ? ਆਹ ਨੰਬਰ ਆ ਜੀ ਪਿੱਛੇ। ਕਹਿੰਦਾ ਬਾਈ ਜੀ ਤੂੰ ਦੋ ਟਰੈਕਟਰ ਵੀ ਨਵੇਂ ਖਿਲਾਰ ਦੇਂਗਾ ਨਾ ਲਿਆ ਕੇ ਸਾਡੀ ਗਊਸ਼ਾਲਾ 'ਚ, ਫੇਰ ਵੀ ਨਹੀਂ ਦੇਣਾ ਸੀ। ਤੇ ਬਾਈ ਜੀ ਵੈਸੇ ਵੀ ਇਹਨਾਂ ਦਾ ਮੁੱਲ ਹਾਈ ਆ, ਤੇ ਚੀਜ਼ ਬਾਈ ਬਾਬਾ ਜੀ ਨੇ ਸੰਭਾਲ ਕੇ ਰੱਖੀ ਆ, ਮੈਂ ਤਾਂ ਦੇਖ ਕੇ ਹੈਰਾਨ ਆ। ਤੁਸੀਂ ਦੇਖ ਸਕਦੇ ਤੁਹਾਨੂੰ ਇੰਜਨ ਵਿਖਾਉਣੇ ਆ, ਪੂਰੀ ਵਧੀਆ ਹਾਲਤ ਪਈ ਹੈ ਜੇ ਇੰਜਨ ਦੀ। ਆ ਦੇਖੋ, ਇਸ ਤਰ੍ਹਾਂ ਦੇ ਕੁਝ ਇੰਜਨ ਹੁੰਦੇ ਸੀਗੇ। ਤੇ ਸੰਨ ਤਾਂ ਨਹੀਂ ਮੈਨੂੰ ਪਤਾ ਲੱਗਿਆ, ਮਾਡਲ ਨਹੀਂ ਪਤਾ ਲੱਗਿਆ। ਬਾਬਾ ਜੀ ਕਹਿੰਦੇ ਮਾਡਲ ਤਾਂ ਨਹੀਂ ਸਾਨੂੰ ਪਤਾ। ਤੇ ਲਗਭਗ ਆ ਦੇਖ ਲਓ ਜੀ, ਕਲੱਚ, ਉਧਰ ਬ੍ਰੇਕਾਂ ਨੇ ਤਿੰਨ ਤਰ੍ਹਾਂ ਦੇ ਆ ਨਾਲ, ਪਤਾ ਨਹੀਂ ਦੋ ਕਿਉਂ ਐਕਸਟਰਾ ਦਿੱਤੀਆਂ ਹੋਈਆਂ, ਵਿਚਾਲੇ ਤਾਂ ਬ੍ਰੇਕ ਆ। ਤੇ ਇਦਾਂ ਦਾ ਸਿਸਟਮ ਆ, ਲੀਵਰ ਆ, ਗੇਅਰ ਸਿਸਟਮ ਆ, ਤੁਸੀਂ ਦੇਖ ਸਕਦੇ ਜੀ ਸਾਰਾ ਆ ਗੇਅਰ ਸਿਸਟਮ ਆ। ਤੇ ਚਲਾਉਣ 'ਚ ਬੜਾ ਰਿਲਾਇਬਲ ਆ, ਬਹੁਤ ਵਧੀਆ। ਕੁਛ ਉੱਤੋਂ ਤੁਹਾਨੂੰ ਲੁੱਕ ਵਿਖਾ ਦਿੰਨੇ ਆ। ਤੇ ਇਹੋ ਜਿਹੇ ਮੈਨੂੰ ਲੱਗਦਾ ਰੇਅਰ ਹੀ ਆ ਮਲੋਟ ਦੇ ਵਿੱਚ। ਕਹਿੰਦਾ ਵੀ ਇਹ ਇਕਲੌਤਾ ਟਰੈਕਟਰ ਆ ਮਲੋਟ ਦੇ ਵਿੱਚ, ਹੋਰ ਕਿਸੇ ਕੋਲੇ ਹੈ ਨਹੀਂ ਆ। ਸਿਲੰਡਰ ਦੀ ਮੈਨੂੰ ਸਮਝ ਨਹੀਂ ਆਈ ਵੀ ਹੋ ਸਕਦਾ ਵੀ ਗੈਸ ਤੇ ਨਾ ਚੱਲਦਾ ਹੋਵੇ, ਮੈਨੂੰ ਇਹਦੀ ਸਮਝ ਨਹੀਂ ਆਈ ਵੀ ਕਿਉਂ ਆ। ਬਾਕੀ ਇਦਾਂ ਦਾ ਕੁਝ ਹੈਗਾ ਸਿਸਟਮ। ਤੇ ਬਾਈ ਜੀ ਚਾਬੀ ਤੇ ਸਟਾਰਟ ਆ, ਤੇ ਇਹੋ ਜਿਹਾ ਕੋਈ ਟਰੈਕਟਰ ਆ। ਵਧੀਆ ਲੱਗਿਆ ਤਾਂ ਮਿੱਤਰੋ ਸ਼ੇਅਰ ਕਰ ਦਿਓ। ਰੱਬ ਰਾਖਾ ਇਹੋ ਜਿਹੀ ਯੂਨਿਕ।